ਸੋਸ਼ਲ ਮੀਡੀਆ ਤੇ ਮਸ਼ਹੂਰ ਪ੍ਰੀਤ ਜੱਟੀ ਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਪੰਗਾ ਪੈ ਗਿਆ। ਦਰਅਸਲ ਪ੍ਰੀਤ ਜੱਟੀ ਵੱਲੋਂ ਇੱਕ ਬਾਬੇ ਦੀ ਪ੍ਰਮੋਸ਼ਨ ਕੀਤੀ ਗਈ ਸੀ, ਜਿਸ ਤੇ ਅੰਮ੍ਰਿਤਪਾਲ ਮਹਿਰੋਂ ਨੇ ਇਤਰਾਜ਼ ਪ੍ਰਗਟਾਇਆ। ਅੰਮ੍ਰਿਤਪਾਲ ਮਹਿਰੋਂ ਨੇ ਪ੍ਰੀਤ ਜੱਟੀ ਦੇ ਪਤੀ ਨੂੰ ਫੋਨ ਲਾ ਲਿਆ ਤੇ ਕਿਹਾ ਕਿ ਸਿੱਖ ਹੋ ਕੇ ਉਹ ਢੋਂਗੀ ਬਾਬਿਆਂ ਦੀ ਪ੍ਰਮੋਸ਼ਨ ਕਿਵੇਂ ਕਰ ਸਕਦੇ ਨੇ।
ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਤੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ। ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਉਧਰ ਇਸ ਆਡੀਓ ਦੇ ਵਾਇਰਲ ਹੁੰਦਿਆਂ ਹੀ ਪ੍ਰੀਤ ਜੱਟੀ ਨੇ ਲਾਈਵ ਹੋ ਕੇ ਦੱਸਿਆ ਕਿ ਉਹ ਸਿਰਫ ਘਰ ਦਾ ਖਰਚਾ ਚਲਾਉਣ ਲਈ ਪ੍ਰਮੋਸ਼ਨਸ ਕਰਦੀ ਹੈ। ਨਾਲ ਹੀ ਉਸਨੇ ਅੰਮ੍ਰਿਤਪਾਲ ਮਹਿਰੋਂ ਨਾਲ ਹੋਈ ਗੱਲਬਾਤ ਵੀ ਲਾਈਵ ਹੋ ਕੇ ਦੱਸੀ ਕਿ ਕਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਨੇ ਉਸ ਨੂੰ ਚੇਤਾਵਨੀ ਦਿੱਤੀ ਹੈ। ਕੀ ਕੁਝ ਕਿਹਾ ਉਸਨੇ, ਤੁਸੀਂ ਵੀ ਸੁਣੋ।
ਜਿਹੜਾ ਤੇਰੀ ਆ ਵਾਈਫ ਨੇ ਸਟੋਰੀਆਂ ਪਾਉਂਦੇ ਆ ਨਾ ਤੁਸੀਂ ਪੇਡ ਪ੍ਰਮੋਸ਼ਨ ਲੈ ਕੇ ਵੀ ਆਹ
ਹੋਵੋਗੇ। ਜੇਕਰ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਰਿਲੇਸ਼ਨਸ਼ਿਪ ਨੂੰ ਲੈ ਕੇ, ਤੁਹਾਡੀ ਲਵ ਲਾਈਫ ਨੂੰ ਲੈ ਕੇ, ਜਾਂ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ।
ਕਰੋ। ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ?
ਹਾਂਜੀ ਹਾਂਜੀ ਵੀਰੇ।
ਕਾਹਤੋਂ ਪਾਈ ਆ ਬਾਈ? ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਤੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ। ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਬਾਈ ਹਾਂਜੀ, ਉਹ ਤੇ ਬਾਈ ਮੰਨਦੇ ਆ ਗਲਤੀ ਆ।
ਹੈਂ?
ਹਾਂਜੀ ਹਾਂਜੀ।
ਉਹਨੂੰ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਪਹੁੰਚਦਾ ਕਰੋ ਭਰਾਵਾ, ਵੀ ਆਪਦਾ ਤੂੰ ਧਿਆਨ ਰੱਖ। ਹੁਣ ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ?
ਹੂੰ ਹੂੰ।
ਜਾਂ ਰਹਿਮਤ ਅਲੀ ਨੂੰ ਲਾਏ ਵਿੱਚ ਫੋਨ ਕਾਨਫਰੰਸ ਦੇ, ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ, ਭਾਈ ਬਚਾ ਸਾਨੂੰ। ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ, ਏਦਾਂ ਕਿੱਥੋਂ ਕੋਈ ਪਿੱਛੇ ਹੁੰਦਾ।
ਫੇਰ ਤੁਸੀਂ 5-4 ਹਜ਼ਾਰ 10,000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ, ਠੀਕ ਆ?
ਹਾਂਜੀ ਹਾਂਜੀ।
ਤੁਸੀਂ ਬੱਚੇ ਆ, ਸਾਡੇ ਹੀ ਭੈਣ ਭਰਾ ਵਾਂ ਤੁਸੀਂ, ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ, ਪਰ ਮਾਹੌਲ ਤੁਸੀਂ ਨਾ ਖਰਾਬ ਕਰੋ।
ਹਾਂਜੀ ਹਾਂਜੀ।
ਜਾਦੂ ਟੂਣਿਆਂ ਤੋਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ, ਤੁਸੀਂ ਸਟੋਰੀਆਂ ਪਾਈ ਜਾਂਦੇ ਆ। ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ।
ਨਹੀਂ ਨਹੀਂ ਬਾਈ, ਉਦਾਂ ਦੀ ਨੀ।
ਤੇ ਦੂਜੀ ਗੱਲ, ਇਹੋ ਜਿਹੀਆਂ ਚੀਜ਼ਾਂ ਦੀ ਪ੍ਰਮੋਸ਼ਨ ਬੰਦ ਕਰੋ, ਠੀਕ ਆ?
ਹੂੰ।
ਨਹੀਂ ਮੇਰਾ ਬਾਈ ਥੋੜਾ ਕੰਮ ਖਰਾਬ ਹੋ ਸਕਦਾ।
ਬਾਈ ਇੱਕ ਇੱਕ ਰਿਕੁਐਸਟ ਹੀ ਯਾਰ ਬਾਈ।
ਨੂੰ ਇਹ ਸਮਝਾਉਣਾ ਚਾਹੁੰਦਾ, ਸਾਰਾ ਕੁਝ ਪੈਸੇ 'ਚ ਹੀ ਨਹੀਂ ਰੱਖਿਆ,
ਹਾਂਜੀ ਹਾਂਜੀ, ਉਹ ਦੇਗਾ ਵੀਰੇ।
ਠੀਕ ਆ? ਤੁਸੀਂ ਇਸ ਚੀਜ਼ 'ਤੇ ਧਿਆਨ ਰੱਖੋ। ਕੁੜੀ ਨੂੰ ਕਹਿ, ਉਹਦੀ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ, ਗਾਂਹ ਤੋਂ ਅਸੀਂ ਧਿਆਨ ਰੱਖਾਂਗੇ, ਕੋਈ ਇਦਾਂ ਦੀ ਗੱਲਬਾਤ ਨਾ ਕਰੋ, ਤੁਸੀਂ ਸਮਝ ਕੇ ਚੱਲੋ।
ਹਾਂਜੀ।
ਗਲਤ ਨਹੀਂ ਕਰਦੀ, ਮੈਂ ਕਿਸੇ ਦਾ ਬੁਰਾ ਨਹੀਂ ਕਰਦੀ, ਕੁਛ ਵੀ ਨਹੀਂ, ਕਿਸੇ ਦਾ ਨੁਕਸਾਨ ਨਹੀਂ ਕਰਦੀ ਪਈ। ਸਿਰਫ ਮੈਂ ਆਪਣਾ ਸੋਚ ਕੇ ਹੀ ਨਾਰਮਲ, ਮੈਂ ਆਪਣੇ ਘਰਦਿਆਂ ਬਾਰੇ ਸੋਚ ਕੇ, ਆਪਣੇ ਘਰ ਦਾ ਸੋਚ ਕੇ ਮੈਂ ਸਿੰਪਲ ਪ੍ਰਮੋਸ਼ਨਸ ਕਰਦੀ ਰਹੀ ਹਾਂ, ਠੀਕ ਆ। ਤੇ ਹੁਣ ਅੱਜ ਉਹਨਾਂ ਨੇ ਸਟੋਰੀ ਪਾਈ ਆ ਤੇ ਉਹ ਮੈਨੂੰ ਮੈਸੇਜ ਆਏ, ਦੋ ਤਿੰਨ ਬੰਦਿਆਂ ਦੇ ਕਮੈਂਟ ਆਏ। ਫਿਰ ਮੈਨੂੰ ਪਤਾ ਲੱਗਾ ਕਿ ਹਾਂ ਕੋਈ ਗੱਲ ਹੋਈ ਹੈ। ਫਿਰ ਮੈਂ ਉਹਨਾਂ ਨੇ ਪੇਜ 'ਤੇ ਜਾ ਕੇ ਸਟੋਰੀ ਚੈੱਕ ਕੀਤੀ ਕਿ ਚਲੋ ਉਹਨਾਂ ਨੇ ਸਾਡੇ ਬਾਰੇ ਪਾਈ। ਫਿਰ ਮੈਂ ਉਹਨਾਂ ਨੂੰ ਮੈਸੇਜ ਕੀਤਾ, ਉਹਨਾਂ ਨੇ ਕਿਹਾ ਕਿ ਕੀ ਕਿਹਾ ਹੈਗਾ, ਮੈਂ ਇਦਾਂ ਹੀ ਲਾਈਵ 'ਚ ਦਿਖਾ ਦਿੰਦੀ ਹਾਂ। ਮੇਰੀ ਹੁਣ ਗੱਲ ਹੋਈ ਆ, ਆਹ ਹੋਈ ਮੇਰੀ ਗੱਲ। ਉਹਨਾਂ ਨੇ ਮੈਂ ਹੁਣ ਮੈਸੇਜ ਕੀਤਾ, ਹੈਲੋ ਕੀਤਾ ਹੈਗਾ, ਤੇ ਉਹਨਾਂ ਨੇ ਭੇਜਿਆ ਕੋਈ ਦਲੀਲ ਅਪੀਲ ਨਹੀਂ, ਪਹਿਲਾਂ ਆਪਣੀਆਂ ਵਾਂਗ ਫੋਨ ਤੇ ਸਮਝਾਇਆ ਸੀ, ਪਰ ਤੁਸੀਂ ਅਣਦੇਖਾ ਕਰ ਦਿੱਤਾ ਵੀ ਕੋਈ ਨਾ ਕੀ ਕਰ ਲੈਣਗੇ, ਬਸ ਰੁਕੋ 2-4 ਦਿਨ, ਮਸ਼ਹੂਰ ਹੀ ਹੋਣਾ ਤੁਸੀਂ, ਕਰ ਦਿੰਦੇ ਆ, ਠੀਕ ਹੈ, ਓਕੇ, ਚਲੋ ਠੀਕ ਹੈ। ਮੈਂ ਉਹਨਾਂ ਨੂੰ ਉਸ ਤੋਂ ਬਾਅਦ ਇਹ ਮੈਸੇਜ ਕੀਤਾ।
ਹੈਲੋ, ਹਾਂਜੀ ਵੀਰੇ, ਦਲੀਲ ਅਪੀਲ ਵਾਲੀ ਗੱਲ ਨਹੀਂ ਕੋਈ ਵੀ ਹੈਗੀ। ਜਿੱਦਾਂ ਤੁਸੀਂ ਕਹਿੰਦੇ ਪਏ ਕਿ ਤੁਸੀਂ ਸਾਨੂੰ ਸਮਝਾਇਆ ਤੇ ਅਸੀਂ ਸਮਝ ਵੀ ਗਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਕੋਈ ਵੀ ਸਟੋਰੀ ਵਗੈਰਾ ਮੈਂ ਕੁਛ ਨਹੀਂ ਲਗਾਇਆ ਕਿ ਚਲੋ, ਪਰ ਕਰਦੇ ਹੋ ਪੇਡ ਪ੍ਰਮੋਸ਼ਨ ਸੀਗੀ, ਪਰ ਤੁਹਾਡੇ ਕਹਿਣ 'ਤੇ ਅਸੀਂ ਉਹ ਵੀ ਬੰਦ ਕਰ ਦਿੱਤੀ, ਠੀਕ ਹੈ। ਉਹ ਗੱਲ ਹੋਣ ਤੋਂ 3 ਦਿਨ ਬਾਅਦ ਤੁਸੀਂ ਆਪਣੇ ਪੇਜ 'ਤੇ ਰਿਕਾਰਡਿੰਗ ਪਾਈ, ਠੀਕ ਹੈ। ਬਟ ਅਸੀਂ ਸਮਝ ਕੇ ਫਿਰ ਵੀ ਤੁਸੀਂ 3 ਦਿਨ ਬਾਅਦ ਉਹ ਰਿਕਾਰਡਿੰਗ ਪਾਈ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਬੜਾ ਕੰਟੈਕਟ ਕੀਤਾ, ਮਤਲਬ ਤੁਹਾਨੂੰ ਫੋਨ ਕਾਲਸ ਵਗੈਰਾ ਵੀ ਲਗਾਈਆਂ, ਤੁਹਾਡੇ ਉਹ ਮੈਨੇਜਰ ਪਿਕ ਕਰਦੇ ਸੀ ਅੱਗੇ ਤੋਂ, ਕਹਿੰਦੇ ਕਿ ਥੋੜ੍ਹੇ ਟਾਈਮ ਬਾਅਦ ਤੁਹਾਡੀ ਗੱਲ ਕਰਾਉਂਦੇ ਬਾਬਾ ਜੀ ਨਾਲ, ਬਟ ਉਹਨਾਂ ਨੇ ਸਾਡੀ ਗੱਲ ਵੀ ਤੁਹਾਡੇ ਨਾਲ ਨਹੀਂ ਕਰਵਾਈ, ਨਾ ਤੁਸੀਂ ਸਾਡਾ ਰਿਪਲਾਈ ਕੀਤਾ। ਤੋਂ 3 ਦਿਨ ਬਾਅਦ ਤੁਸੀਂ ਆਪਣੇ ਪੇਜ 'ਤੇ ਰਿਕਾਰਡਿੰਗ ਪਾਈ, ਠੀਕ ਹੈ। ਬਟ ਅਸੀਂ ਸਮਝ ਕੇ ਫਿਰ ਵੀ ਤੁਸੀਂ 3 ਦਿਨ ਬਾਅਦ ਉਹ ਰਿਕਾਰਡਿੰਗ ਪਾਈ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਬੜਾ ਕੰਟੈਕਟ ਕੀਤਾ, ਮਤਲਬ ਤੁਹਾਨੂੰ ਫੋਨ ਕਾਲਸ ਵਗੈਰਾ ਵੀ ਲਗਾਈਆਂ, ਤੁਹਾਡੇ ਉਹ ਮੈਨੇਜਰ ਪਿਕ ਕਰਦੇ ਸੀ ਅੱਗੇ ਤੋਂ, ਕਹਿੰਦੇ ਕਿ ਥੋੜ੍ਹੇ ਟਾਈਮ ਬਾਅਦ ਤੁਹਾਡੀ ਗੱਲ ਕਰਾਉਂਦੇ ਬਾਬਾ ਜੀ ਨਾਲ, ਬਟ ਉਹਨਾਂ ਨੇ ਸਾਡੀ ਗੱਲ ਵੀ ਤੁਹਾਡੇ ਨਾਲ ਨਹੀਂ ਕਰਵਾਈ, ਨਾ ਤੁਸੀਂ ਸਾਡਾ ਰਿਪਲਾਈ ਕੀਤਾ, ਠੀਕ ਹੈ। ਕਿ ਅਸੀਂ ਤੁਹਾਨੂੰ ਇਹੀ ਪੁੱਛ ਰਹੇ ਹਾਂ, ਅਸੀਂ ਸਮਝ ਗਏ, ਬਟ ਤੁਸੀਂ ਇੱਧਰ ਰਿਕਾਰਡਿੰਗ ਕਾਹਤੋਂ ਪਾਈ? ਜੇ ਦੁਬਾਰਾ ਪਾਵਾਂਗੇ ਫਿਰ ਤੁਸੀਂ ਪਾ ਦਿਓ, ਠੀਕ ਹੈ। ਤੇ ਤੁਸੀਂ ਕੋਈ ਕਾਲ ਵਗੈਰਾ ਕੁਛ ਨਹੀਂ ਪਿਕ ਕੀਤਾ, ਤੁਹਾਡੀ ਸਾਡੇ ਨਾਲ ਕੋਈ ਮਤਲਬ ਗੱਲ ਨਹੀਂ ਹੋਈ ਬਾਅਦ ਵਿੱਚ। ਫਿਰ ਅਸੀਂ ਬਾਅਦ ਵਿੱਚ ਸਟੋਰੀਆਂ ਸਟਾਰਟ ਕੀਤੀਆਂ, ਉਹ ਵੀ ਪਹਿਲਾਂ ਹੀ ਇੱਕ ਵੀਡੀਓ ਪਾਈ ਆਪਣੀ ਆਈਡੀ ਤੋਂ, ਉਹ ਵੀ ਪਿੰਨ ਕਰਕੇ ਤੁਸੀਂ ਦੇਖਿਓ, ਜਿਹਦੇ ਉੱਪਰ ਪਹਿਲਾਂ ਲਿਖਿਆ ਕਿ ਅਸੀਂ ਪੇਡ ਪ੍ਰਮੋਸ਼ਨ ਕਰਦੇ ਹਾਂ। ਇਹਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ 'ਚ ਯਕੀਨ ਹੈ ਉਹੀ ਚੱਲਦਾ, ਕਿਸੇ ਨੂੰ ਧੱਕੇ ਨਾਲ ਨਹੀਂ ਕਰਦੇ, ਠੀਕ ਹੈ। ਤੇ ਸਭ ਕੁਛ ਅਸੀਂ ਉਹ 'ਚ ਕਲੀਅਰ ਕੀਤਾ।
ਇੱਕ ਮਿੰਟ।
ਤੇ ਉਸ ਤੋਂ ਬਾਅਦ ਅਸੀਂ ਪੇਡ ਪ੍ਰਮੋਸ਼ਨ ਲਿਖ ਕੇ ਉੱਪਰ ਸਟੋਰੀਆਂ ਪਾਉਣੀਆਂ ਸਟਾਰਟ ਕੀਤੀਆਂ, ਠੀਕ ਹੈ। ਸੋ ਬਾਏ।
ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਦਾ ਕੰਮ ਕੀਤਾ, ਅਸੀਂ ਆਪਦਾ ਕੰਮ ਕਰਕੇ ਦਿਖਾਉਂਦੇ ਹਾਂ, ਠੀਕ ਹੈ। ਉਹ ਤੋਂ ਬਾਅਦ ਮੈਂ ਆਹ ਵਾਇਸ ਮੈਸੇਜ ਕੀਤਾ।
ਵੀਰੇ, ਤੁਸੀਂ ਆਪਣੀ ਗਲਤੀ ਵੀ ਮੰਨੋ ਨਾ, ਤੁਸੀਂ ਫਿਰ ਸਿੱਧੀ ਧਮਕੀਆਂ ਦੇਣ ਲੱਗ ਗਏ ਜੇ। ਪਰ ਤੁਹਾਨੂੰ ਵੀ ਹੋਣਾ ਚਾਹੀਦਾ ਨਾ ਕਿ ਤੁਹਾਨੂੰ ਵੀ ਰਿਕਾਰਡਿੰਗ ਨਹੀਂ ਪਾਉਣੀ ਚਾਹੀਦੀ, ਕਿਉਂਕਿ 3 ਦਿਨ ਬਾਅਦ ਤੁਸੀਂ ਰਿਕਾਰਡਿੰਗ ਪਾਈ, ਉਹ ਮਤਲਬ ਵੀ ਕੋਈ ਨਹੀਂ ਹੈ ਰਿਕਾਰਡਿੰਗ ਪਾਉਣ ਦਾ। ਜ਼ਿਆਦਾ ਤੁਸੀਂ ਤਾਂ ਪਾਉਂਦੇ ਨਾ ਕਿ ਅਸੀਂ ਦੁਬਾਰਾ ਸਟੋਰੀ ਲਗਾਉਂਦੇ, ਤੇ ਜੇ ਚਲੋ ਤੁਸੀਂ ਪਾਈ ਸੀ, ਤੁਸੀਂ ਇੱਕ ਵਾਰ ਸਾਡੇ ਨਾਲ ਗੱਲ ਤੇ ਕਰਦੇ।
ਚਵਲ ਵਗੈਰਾ ਕੋਈ ਗੰਦੇ ਵਰਡ ਯੂਜ਼ ਕੀਤੇ। ਕੋਈ ਵੀ ਬੰਦਾ ਆਪਣੀ ਘਰਵਾਲੀ ਬਾਰੇ, ਆਪਣੀ ਮਾਂ ਬਾਰੇ, ਆਪਣੀ ਭੈਣ ਬਾਰੇ ਗਲਤ ਵਰਡ ਨਹੀਂ ਸੁਣ ਸਕਦਾ। ਸੋ ਉਹਨੇ ਵੀ ਨਹੀਂ ਸੁਣੇ ਤੇ ਇਹ ਗੱਲ ਫਿਰ ਮੇਰੇ ਘਰ ਵਾਲੇ ਨੇ ਕਲੀਅਰ ਕੀਤੀ। ਇਸ ਉੱਥੇ ਉਹਨਾਂ ਨੇ ਵਾਇਸ ਮੈਸੇਜ ਕੀਤਾ ਵਾਲਾ।
ਵੀਰ ਜੀ, ਮੇਰੀ ਗੱਲ ਸੁਣਿਓ। ਉਹ ਕੀ ਕਹਿੰਦੇ ਆ ਵਾ ਗੈਰੀ ਜਿਹੜਾ ਵਾ, ਉਹਦੇ ਲਾਈਵ 'ਚ ਜਾ ਕੇ ਚੈੱਕ ਕਰਿਓ ਉਹਨੇ ਕੀ ਬੋਲਿਆ ਮੈਨੂੰ, ਤੇ ਫਿਰ ਤੁਸੀਂ ਕਿਹੋ ਵੀ ਮੈਂ ਕੀ ਕਿੱਦਾਂ ਗਲਤ ਬੋਲਿਆ ਤੇ ਕੀ ਬੋਲਿਆ। ਤੁਹਾਡੀ ਘਰ ਦੀ ਹੋਊਗੀ ਤੇ ਉਹਨੂੰ ਕੋਈ ਜਣਾ ਖਣਾ ਆ ਕੇ ਗਲਤ ਬੋਲ ਦੂਗਾ ਤੇ ਤੁਸੀਂ ਸੁਣੋਗੇ? ਮੈਨੂੰ ਇੱਕ ਗੱਲ ਆ ਦੱਸਿਓ।
ਹਾਂ, ਠੀਕ ਹੈ। ਤੇ ਇੱਥੇ ਮੈਂ ਲਾਸਟ ਮਤਲਬ ਪੁੱਛਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਹਟਾਉਣਗੇ, ਪਤਾ ਨਹੀਂ ਕੀ, ਮੈਨੂੰ ਲਾਈਨ ਦੀ ਸਮਝ ਨਹੀਂ ਆਈ। ਫਿਰ ਭੇਜਿਆ ਕਿ ਤੁਸੀਂ ਆਪਦਾ ਉਹਨਾਂ ਨਾਲ ਗੱਲ ਕਰੋ ਜਿਹੜਾ ਬੋਲਦਾ ਤੁਹਾਨੂੰ, ਤੁਸੀਂ ਆਪਦਾ ਉਹਨਾਂ ਨਾਲ ਗੱਲ ਕਰੋ ਜਿਹੜਾ ਬੋਲਦਾ ਤੁਹਾਨੂੰ। ਅਸੀਂ ਰੋਕਿਆ ਰੋਕਿਆ ਸੀ, ਤੁਸੀਂ ਰੁਕੇ ਨਹੀਂ। ਇਹ ਦੱਸਣਾ ਵੀ ਕਿਵੇਂ ਰੁਕੀਦਾ, ਕਿ ਤੁਹਾਨੂੰ ਇਹ ਦੱਸਣਾ ਕਿ ਰੁਕੀਦਾ ਕਿਵੇਂ। ਫਿਰ ਮੈਂ ਇੱਥੇ ਆਪਣੀਆਂ ਗੱਲ ਕਲੀਅਰ ਕੀਤੀ ਕਿ ਜੋ ਮੈਂ ਹੁਣ ਸੋਸ਼ਲ ਮੀਡੀਆ ਤੇ ਕਲੀਅਰ ਕਰਕੇ ਹਟੀ ਹਾਂ ਕਿ ਮੈਂ ਪ੍ਰਮੋਸ਼ਨਾਂ ਕਿਉਂ ਕਰਦੀ ਹਾਂ ਜਾਂ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ ਹਾਂ, ਠੀਕ ਹੈ। ਤੇ ਇਹ ਗੱਲ ਮੈਂ ਇੱਥੇ ਇਹਨਾਂ ਨਾਲ ਕਲੀਅਰ ਕੀਤੀ
ਵੀ ਕਰਦੀ ਰਹੀ ਹਾਂ, ਠੀਕ ਆ।
ਇੱਕ ਮਿੰਟ।
ਓਕੇ, ਠੀਕ ਹੈ ਵੀਰੇ, ਚਲੋ ਠੀਕ ਹੈ, ਪ੍ਰਮੋਸ਼ਨਾਂ ਕਰਦੀ ਹਾਂ, ਚਲੋ ਮੇਰੀ ਆਈਡੀ ਤੇ ਹੁੰਦੀਆਂ, ਠੀਕ ਹੈ। ਵਿਆਹ ਤੇ ਚਲੋ ਮੇਰਾ ਹੋਣ ਹੋਇਆ, ਠੀਕ ਆ, 9.5 ਮਹੀਨੇ ਹੋਏ ਹਾਲੇ ਮੇਰੇ ਵਿਆਹ ਨੂੰ, ਸਾਲ ਵੀ ਨਹੀਂ ਹੋਇਆ।
ਜਿਆਦਾ ਲੰਮੀ ਵੀਡੀਓ ਨਹੀਂ, ਉਹ ਤੇ YouTube ਉੱਤੇ ਪੈਣੀ ਨਹੀਂ ਆ।
ਤੇ ਆਈਡੀ ਮੇਰੀ
ਕੱਟ ਕੱਟ ਪੈਣੀ, ਕੱਟ ਕੱਟ ਕੇ।
ਕੱਟ ਕੱਟ ਕੇ।
2023 ਦੀ ਇਹ ਵੀਡੀਓ ਵੀ ਮੈਂ ਪਹਿਲਾਂ ਹੀ ਪਾਉਂਦੀ, ਪ੍ਰਮੋਸ਼ਨਾਂ ਵੀ ਮੈਂ ਪਹਿਲਾਂ ਹੀ ਕਰਦੀ।
ਠੀਕ ਹੈ।
ਚਲੋ ਵਿਆਹ ਮੇਰਾ ਬਾਅਦ ਚ ਹੋਇਆ, ਹਸਬੈਂਡ ਮੇਰਾ ਬਾਅਦ ਚ ਆਇਆ, ਉਹ ਵੀਡੀਓਸ ਵੂਡੀਓਸ ਬਾਅਦ ਚ ਬਣਾਉਣ ਲੱਗਾ ਮੇਰੇ ਨਾਲ, ਠੀਕ ਹੈ। ਤੇ ਵੀਡੀਓਜ਼ ਮੈਂ ਵਿਆਹ ਤੋਂ ਪਹਿਲਾਂ ਹੀ ਬਣਾਉਂਦੀ ਸੀ, ਉਹ ਮੇਰੀ ਮਜਬੂਰੀ, ਮੈਂ ਤਾਂ ਬਣਾਉਣੀ ਸੀ ਕਿਉਂਕਿ ਮੇਰੀ ਫੈਮਿਲੀ 'ਚ ਮੈਂ ਆ, ਮੇਰੀ ਸਿਸਟਰ ਆ ਤੇ ਮੇਰੀ ਮੰਮੀ ਆ। ਸੋ ਸਾਡੇ ਘਰ
ਨੂੰ ਅਸੀਂ ਰੋਕਿਆ ਰੋਕਿਆ ਸੀ, ਤੁਸੀਂ ਰੁਕੇ ਨਹੀਂ। ਇਹ ਦੱਸਣਾ ਵੀ ਕਿਵੇਂ ਰੁਕੀਦਾ, ਕਿ ਤੁਹਾਨੂੰ ਇਹ ਦੱਸਣਾ ਕਿ ਰੁਕੀਦਾ ਕਿਵੇਂ। ਫਿਰ ਮੈਂ ਇੱਥੇ ਆਪਣੀਆਂ ਗੱਲ ਕਲੀਅਰ ਕੀਤੀ ਕਿ ਜੋ ਮੈਂ ਹੁਣ ਸੋਸ਼ਲ ਮੀਡੀਆ ਤੇ ਕਲੀਅਰ ਕਰਕੇ ਹਟੀ ਹਾਂ ਕਿ ਮੈਂ ਪ੍ਰਮੋਸ਼ਨਾਂ ਕਿਉਂ ਕਰਦੀ ਹਾਂ ਜਾਂ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ ਹਾਂ, ਠੀਕ ਹੈ। ਤੇ ਇਹ ਗੱਲ ਮੈਂ ਇੱਥੇ ਨਾਲ ਕਲੀਅਰ ਕੀਤੀ।
ਵੀ ਕਰਦੀ ਰਹੀ ਹਾਂ, ਠੀਕ ਆ।
ਇੱਕ ਮਿੰਟ।
ਓਕੇ, ਠੀਕ ਹੈ ਵੀਰੇ, ਚਲੋ ਠੀਕ ਆ, ਪ੍ਰਮੋਸ਼ਨਾਂ ਕਰਦੀ ਹਾਂ, ਚਲੋ ਮੇਰੀ ਆਈਡੀ ਤੇ ਹੁੰਦੀਆਂ, ਠੀਕ ਹੈ। ਵਿਆਹ ਤੇ ਚਲੋ ਮੇਰਾ ਹੋਣ ਹੋਇਆ, ਠੀਕ ਆ, 9.5 ਮਹੀਨੇ ਹੋਏ ਹਾਲੇ ਮੇਰੇ ਵਿਆਹ ਨੂੰ, ਸਾਲ ਵੀ ਨਹੀਂ ਹੋਇਆ।
ਜਿਆਦਾ ਲੰਮੀ ਵੀਡੀਓ ਨਹੀਂ, ਉਹ ਤੇ YouTube ਉੱਤੇ ਪੈਣੀ ਨਹੀਂ ਆ।
ਤੇ ਆਈਡੀ ਮੇਰੀ
ਕੱਟ ਕੱਟ ਪੈਣੀ, ਕੱਟ ਕੱਟ ਕੇ।
ਕੱਟ ਕੱਟ ਕੇ।
2023 ਦੀ ਇਹ ਵੀਡੀਓ ਵੀ ਮੈਂ ਪਹਿਲਾਂ ਹੀ ਪਾਉਂਦੀ, ਪ੍ਰਮੋਸ਼ਨਾਂ ਵੀ ਮੈਂ ਪਹਿਲਾਂ ਹੀ ਕਰਦੀ।
ਠੀਕ ਹੈ।
ਚਲੋ ਵਿਆਹ ਮੇਰਾ ਬਾਅਦ ਚ ਹੋਇਆ, ਹਸਬੈਂਡ ਮੇਰਾ ਬਾਅਦ ਚ ਆਇਆ, ਉਹ ਵੀਡੀਓਸ ਵੂਡੀਓਸ ਬਾਅਦ ਚ ਬਣਾਉਣ ਲੱਗਾ ਮੇਰੇ ਨਾਲ, ਠੀਕ ਹੈ। ਤੇ ਵੀਡੀਓਜ਼ ਮੈਂ ਵਿਆਹ ਤੋਂ ਪਹਿਲਾਂ ਹੀ ਬਣਾਉਂਦੀ ਸੀ, ਉਹ ਮੇਰੀ ਮਜਬੂਰੀ, ਮੈਂ ਤਾਂ ਬਣਾਉਣੀ ਸੀ ਕਿਉਂਕਿ ਮੇਰੀ ਫੈਮਿਲੀ 'ਚ ਮੈਂ ਆ, ਮੇਰੀ ਸਿਸਟਰ ਆ ਤੇ ਮੇਰੀ ਮੰਮੀ ਆ। ਸੋ ਸਾਡੇ ਘਰ ਦਾ ਖਰਚਾ, ਮੇਰੀਆਂ ਸਕੂਲ ਦੇ ਫੀਸ, ਸਾਰਾ ਕੁਝ ਮੈਂ ਪ੍ਰਮੋਸ਼ਨਾਂ ਕਰਕੇ ਹੀ ਪੇ ਕਰਦੀ ਰਹੀ ਹਾਂ। ਤੇ ਪ੍ਰਮੋਸ਼ਨਾਂ ਕਰਨਾ ਮੇਰਾ ਕੋਈ ਸ਼ੌਕ ਨਹੀਂ, ਮੇਰੀ ਮਜਬੂਰੀ ਸਮਝੋ, ਠੀਕ ਹੈ। ਜੇ ਤੁਹਾਨੂੰ ਇੱਦਾਂ ਬਹੁਤ ਲੱਗਦਾ ਕਿ ਆਹ ਚੀਜ਼ ਗਲਤ ਆ ਤੇ ਫਿਰ ਮੇਰੀ, ਚਲੋ ਹੁਣ ਵੀ ਮੈਂ ਕਰਦੀ ਹਾਂ ਨਾ, ਮੇਰੀ ਭੈਣ ਆ ਛੋਟੀ ਤੇ ਮੈਂ ਉਹਦੇ ਕਰਕੇ ਹੀ ਮੈਂ ਕਰਦੀ, ਕਿਉਂਕਿ ਹੁਣ ਅੱਗੇ ਉਹਨੇ ਕਾਲਜ 'ਚ ਜਾਣਾ, ਪਲੱਸ 2 ਕਰਦੀ ਪਈ ਇਸ ਟਾਈਮ, ਤੇ ਉਹਦੀ ਕਾਲਜ ਦੀਆਂ ਫੀਸਾਂ ਪੇ ਕਰਨੀਆਂ, ਕੱਲ੍ਹ ਨੂੰ ਉਹਦਾ ਵਿਆਹ ਕਰਨਾ, ਸਾਰਾ ਖਰਚਾ ਚੱਕਣਾ, ਤੇ ਮੈਨੂੰ ਕੋਈ ਦੇਣ ਵਾਲਾ ਨਹੀਂ ਹੈਗਾ। ਮੇਰੀ ਫੈਮਿਲੀ 'ਚ ਕੋਈ ਨਹੀਂ ਹੈਗਾ ਕਿ ਜਿਹੜਾ ਕੋਈ ਕੰਮ ਕਰਦਾ ਹੋਵੇ। ਤੇ ਬਟ ਮੈਂ ਆਪਣੀ ਪ੍ਰਮੋਸ਼ਨ ਸਿਰ 'ਤੇ ਹੀ ਸਾਰਾ ਕੁਛ ਕਰਦੀ ਹਾਂ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਚੀਜ਼ ਬਹੁਤ ਗਲਤ ਆ, ਤੇ ਮੈਂ ਤੁਹਾਨੂੰ ਕਹਿੰਦੀ ਮੈਂ ਅੱਜ ਤੋਂ ਬਾਅਦ ਸਟੋਰੀ ਨਹੀਂ ਪਾਉਣੀ। ਇਹ ਮੇਰੀ ਵੀ ਮਜਬੂਰੀ ਹੈ, ਠੀਕ ਹੈ। ਮੈਂ ਤੁਹਾਨੂੰ ਆਹ ਚੀਜ਼ ਪਹਿਲਾਂ ਕਲੀਅਰ ਨਹੀਂ ਕੀਤੀ ਕਿਉਂਕਿ ਲੋਕ ਇਹ ਚੀਜ਼ਾਂ ਦਾ ਤਮਾਸ਼ਾ ਬਣਾਉਂਦੇ ਆ, ਠੀਕ ਆ। ਤੇ ਜੇ ਤੁਹਾਨੂੰ ਲੱਗਦਾ ਕਿ ਆਹ ਚੀਜ਼ ਬਹੁਤ ਗਲਤ ਆ ਤੇ ਫਿਰ ਤੁਸੀਂ, ਮੈਂ ਨਹੀਂ ਸਟੋਰੀ ਪਾਉਂਗੀ। ਤੇ ਜੇ ਹੋਰ ਵੀ ਕਿਸੇ ਨੂੰ ਲੱਗਦਾ ਇਹ ਚੀਜ਼ ਗਲਤ ਆ ਤੇ ਉਹਨਾਂ ਨੂੰ ਕਹੋ ਕਿ ਜਿਹੜੀ ਮੇਰੀ ਭੈਣ ਨੇ ਅੱਗੇ ਘਰ ਆ ਕੇ ਦੇਖ ਲਓ ਤੁਸੀਂ ਕਿ ਸਾਡੇ ਘਰ 'ਚ ਮਤਲਬ ਕੀ ਹਾਲਾਤ ਆ ਤੇ ਕੌਣ ਕੌਣ ਆ। ਮੈਂ ਕੁਛ ਵੀ ਝੂਠ ਨਹੀਂ ਬੋਲਦੀ ਪਈ। ਹੁਣ ਮੈਂ ਸਾਰੀ ਗੱਲ ਕਲੀਅਰ ਕਰਦੀ ਹਾਂ। ਜੇ ਤੁਹਾਨੂੰ ਹੁਣ ਵੀ ਕੋਈ ਡਾਊਟ ਹੈਗਾ ਤੇ ਕੋਈ ਨਹੀਂ, ਮੈਨੂੰ ਮੈਸੇਜ ਕਰੋ, ਮੈਂ ਸਭ ਕੁਛ ਕਲੀਅਰ ਕਰੂੰਗੀ। ਬਟ ਇਹ ਗੱਲ ਸਿਰਫ ਮੇਰੀ ਤੇ ਮੇਰੀ ਫੈਮਿਲੀ ਤੱਕ ਹੀ ਆ, ਠੀਕ ਹੈ। ਤੇ ਬਾਕੀ ਹਸਬੈਂਡ ਆ, ਉਹ ਗੱਲਾਂ ਬਾਅਦ 'ਚ ਦੀਆਂ, ਉਹ ਬਾਅਦ 'ਚ ਆਇਆ। ਤੇ ਪ੍ਰਮੋਸ਼ਨਾਂ ਮੈਂ ਪਹਿਲਾਂ ਵੀ ਕਰਦੀ ਰਹੀ ਹਾਂ, ਠੀਕ ਆ। ਮੈਂ ਚੁੱਪ ਕਰਕੇ ਦੇਖਾਂ। ਤੇ ਵੀਰੇ ਬੋਲਣ ਤੇ ਸਾਰੇ ਮਤਲਬ ਆ ਜਾਂਦੇ ਆ ਨਾ ਕਿ ਆਹ ਚੀਜ਼ ਗਲਤ ਆ, ਉਹ ਗਲਤ ਆ। ਹੁਣ ਇੰਨਾ ਥੋੜ੍ਹੀ ਹੁੰਦਾ ਕਿ ਕੋਈ ਆਰਾਮ ਨਾਲ ਸਭ ਕੁਝ ਚੱਲਣ ਡਿਆ ਹੋਵੇ ਕਿਸੇ ਦਾ ਤੇ ਫਿਰ ਵੀ ਉਹ ਸਟੋਰੀਆਂ ਬੇਵਕੂਫ ਵਾਂਗੂ ਪਾਈ ਜਾਵੇ, ਇੰਨਾ ਕੁਛ ਸੁਣਨ ਤੋਂ ਬਾਅਦ 'ਚ, ਲੋਕਾਂ ਤੋਂ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ 'ਚ ਵੀ ਪਾਈ ਜਾਵੇ ਕਿ ਨਹੀਂ ਮੈਂ ਪਾਉਣਾ ਜਾਂ ਮੈਨੂੰ ਕਿਸੇ ਦਾ ਡਰ ਨਹੀਂ ਹੈ, ਐਵੇਂ ਦਾ ਕੋਈ ਨਹੀਂ ਹੁੰਦਾ, ਠੀਕ ਹੈ। ਕਈ ਵਾਰ ਬੰਦੇ ਦੀ ਮਜਬੂਰੀ ਵੀ ਹੁੰਦੀ ਹੈ ਕਿ ਹਾਂ ਜੇ ਮੈਂ ਕਰੂੰਗੀ ਤਾਂ ਅੱਗੇ ਮੇਰਾ ਖਰਚਾ ਚੱਲੂਗਾ।
ਬੂਹਾ ਮਾਰ ਪਾਣੀ ਕੁੜੀ ਮੰਮੀ ਆ ਰਹੀ।
ਮੈਂ ਹੁਣ ਤਾਂ ਚਲੋ ਤੁਸੀਂ ਇਹ ਕਹੋਗੇ ਕਿ ਮੈਂ ਆਪਣੇ ਘਰ, ਮੇਰਾ ਘਰ ਵਾਲਾ ਕੁਛ ਕਰ ਨਹੀਂ ਸਕਦਾ, ਉਹ ਤੇ ਕਰ ਸਕਦੇ, ਬਟ ਪਿੱਛੇ ਫੈਮਿਲੀ ਦਾ ਕੋਈ ਨਹੀਂ ਨਾ ਸੋਚਦਾ ਹੁੰਦਾ, ਉਹ ਤੇ ਆਪਣੇ ਆਪ ਨੂੰ ਸੋਚਣਾ ਪੈਂਦਾ ਵਾ ਕਿ ਹਾਂ ਪਿੱਛੇ ਮੇਰੀ ਮਾਂ ਵਾ, ਮੇਰੀ ਭੈਣ, ਤੇ ਉਹਦਾ ਤੇ ਮੈਂ ਆਪ ਹੀ ਸੋਚੂੰਗੀ।
ਉਹ ਨਾ ਪੁੱਤ, ਉਹ ਨਾ।
ਤੇ ਉਹਦੇ ਕਰਕੇ ਹੀ ਮੈਂ ਸਭ ਕੁਛ ਕਰਦੀ ਹਾਂ। ਮੈਨੂੰ ਬੋਲਣ ਸਾਰੇ ਹੀ ਆ ਜਾਂਦੇ ਕਿਉਂਕਿ ਕਿਸੇ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ, ਸਿਰਫ ਸਾਹਮਣੇ ਸਟੋਰੀ ਪਈ ਦਿਖਦੀ ਸਾਰਿਆਂ ਨੂੰ ਕਿ ਹਾਂ ਪੈਸੇ ਲਾਏ ਆ, ਸਟੋਰੀ ਪਈ, ਬਟ ਇਹ ਕਿਸੇ ਨੂੰ ਨਹੀਂ ਪਤਾ ਕਿ ਕਿਉਂ ਪਈ ਹੈ ਤੇ ਕਿਹਦੇ ਕਰਕੇ ਪਈ ਆ, ਠੀਕ ਹੈ।
ਓਕੇ।
ਸੋ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਮੈਂ ਪਹਿਲਾਂ ਵੀ ਕਲੀਅਰ ਕਰਨੀ ਹੈਗੀ, ਠੀਕ ਆ। ਬਟ ਮੈਂ ਤਾਂ ਨਹੀਂ ਕੀਤੀ ਕਿਉਂਕਿ ਮੈਨੂੰ ਪਤਾ ਕਿ ਆਹ ਨਿੱਕੀ ਨਿੱਕੀ ਚੀਜ਼ਾਂ ਦਾ ਸੋਸ਼ਲ ਮੀਡੀਆ ਤੇ ਤਮਾਸ਼ਾ, ਜਿੱਦਾਂ ਤੁਸੀਂ ਹੁਣ ਰਿਕਾਰਡਿੰਗ ਵਾਇਰਲ ਕਰਤੀ, ਠੀਕ ਹੈ।
ਤੇ ਪਹਿਲਾਂ ਪਾਈ ਤੇ ਜੇ ਮੈਂ ਤੁਹਾਨੂੰ ਆਹ ਗੱਲ ਦੱਸਦੀ, ਤੁਸੀਂ ਇਹ ਵੀ ਲੀਕ ਕਰਦੇ ਤੇ ਮੈਨੂੰ ਪਤਾ ਕਿ ਅੱਧੇ ਰੋਸਟਰ ਪੇਜਾਂ ਵਾਲੇ ਇੱਕ ਗੱਲ ਦਾ ਤਮਾਸ਼ਾ ਬਣਾਉਂਦੇ ਆ ਤੇ ਆਪਣੀ ਫੈਮਿਲੀ ਦਾ ਤਮਾਸ਼ਾ ਬਣਿਆ ਕੋਈ ਵੀ ਨਹੀਂ ਵੇਖ ਸਕਦਾ। ਮੈਨੂੰ ਇਹ ਚੀਜ਼ ਨਹੀਂ ਹੈਗੀ ਕਿ ਕੋਈ ਉਹਨਾਂ ਦਾ ਮਜ਼ਾਕ ਬਣਾਵੇ ਤੇ ਤਮਾਸ਼ਾ ਬਣਾਵੇ ਤੇ ਮੈਂ ਚੁੱਪ ਕਰਕੇ ਦੇਖਾਂ।
ਠੀਕ ਹੈ। ਤੇ ਆਹ ਮੈਸੇਜ ਹੋਣ ਤੋਂ ਬਾਅਦ ਉਹਨਾਂ ਨੇ ਇੱਥੇ ਮੈਸੇਜ ਕੀਤਾ, ਜੋ ਬਾਅਦ ਵਿੱਚ ਅਨਸੈਂਡ ਕੀਤਾ। ਉਹਨਾਂ ਨੇ ਮੈਸੇਜ ਕੀਤਾ ਕਿ ਠੀਕ ਆ, ਅਸੀਂ ਖਰਚਾ ਚੁੱਕਣ ਨੂੰ ਤਿਆਰ ਆ, ਪਰ ਤੁਸੀਂ ਆਪਣਾ ਪੇਜ ਡਿਲੀਟ ਕਰ ਦਿਓ, ਠੀਕ ਹੈ। ਇੱਥੇ ਮੈਂ ਉਹਨਾਂ ਨੂੰ ਰਿਪਲਾਈ ਕਰਨਾ ਕਿ ਮੈਂ ਪੇਜ ਡਿਲੀਟ ਨਹੀਂ ਕਰ ਸਕਦੀ, ਮੈਂ ਉਹ ਸਟੋਰੀਆਂ ਪਾਉਣੀ ਬੰਦ ਕਰ ਦਾਂਗੀ, ਤੁਸੀਂ ਖਰਚਾ ਚੱਕ ਲਓ, ਠੀਕ ਹੈ। ਬਟ ਇੱਥੇ ਉਹਨਾਂ ਨੇ ਉਹ ਮੈਸੇਜ ਉਸੇ ਵੇਲੇ ਅਨਸੈਂਡ ਕਰਤਾ ਇੱਕ ਸੈਕਿੰਡ ਦੇ ਵਿੱਚ ਵਿੱਚ, ਉਹ ਮੇਰੇ ਕੋਲ ਰਿਕਾਰਡ ਨਹੀਂ ਹੋ ਪਾਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਕਰਤਾ ਕਿ ਕੋਈ ਰਾਜੀਨਾਮਾ ਨਹੀਂ, ਪੰਜਾਬੀ ਨਹੀਂ ਆਉਂਦੀ ਪੜ੍ਹਾ ਲਓ ਕਿਸੇ ਨੂੰ, ਅਸੀਂ ਤਾਂ ਗੰਦ ਸਾਫ਼ ਕਰਨਾ ਬਸ, ਜਿਹੜਾ ਰਾਹ 'ਚ ਆ ਗਿਆ ਉਹ ਵੀ ਸਾਫ਼ ਹੋਣਾ ਫਿਰ, ਇਸ ਕਰਕੇ ਸਾਨੂੰ ਮੈਸੇਜ ਕਰਨ ਦੀ ਲੋੜ ਨਹੀਂ, ਠੀਕ ਹੈ, ਸਾਨੂੰ ਮੈਸੇਜ ਕਰਨ ਦੀ ਲੋੜ ਨਹੀਂ। ਚਲੋ ਠੀਕ ਹੈ, ਮੈਨੂੰ ਵੀ ਕੋਈ ਸ਼ੌਕ ਨਹੀਂ, ਬਟ ਮੈਨੂੰ ਇਹ ਹੈਗਾ ਕਿ ਮੈਂ ਆਪਣੀ ਗੱਲ ਕਲੀਅਰ ਕਰਾਂ, ਮੈਂ ਤਾਂ ਮੈਸੇਜ ਕੀਤਾ, ਠੀਕ ਹੈ। ਤੇ ਰਹੀ ਚਲੋ ਗੰਦ ਕੀ ਹੁੰਦਾ, ਉਹ ਵੀ ਮੈਂ ਇੱਥੇ ਕਲੀਅਰ ਕਰ ਦਿੱਤਾ ਮਾੜਾ ਜਿਹਾ। ਤੇ ਮੈਨੂੰ ਇਹ ਚੀਜ਼ ਨਹੀਂ ਸਮਝ ਆਈ ਕਿ ਇਹਨਾਂ ਨੇ ਇਹ ਮੈਸੇਜ ਡਿਲੀਟ ਕਾਹਤੋਂ ਕੀਤਾ, ਕਿ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਖਰਚਾ ਦੇਣ ਨੂੰ ਤਿਆਰ ਆ, ਤੇ ਜਾਂ ਤੇ ਉਹ ਮੈਸੇਜ ਨਾ ਕਰਦੇ, ਫਿਰ ਮੈਸੇਜ ਡਿਲੀਟ ਕਰਨ ਦਾ ਮਤਲਬ ਹੀ ਕੋਈ ਨਹੀਂ ਹੈਗਾ। ਪਰ ਉਹਨਾਂ ਨੂੰ ਪਤਾ ਹੋਊਗਾ ਉਹਨਾਂ ਨੇ ਇੱਦਾਂ ਕਿਉਂ ਕੀਤਾ।
ਨਹੀਂ ਵੀਰੇ, ਪੰਜਾਬੀ ਤੇ ਮੈਨੂੰ ਆਉਂਦੀ ਆ, ਠੀਕ ਹੈ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਜਿਹੜਾ ਤੁਸੀਂ ਪਹਿਲਾਂ ਮੈਸੇਜ ਕੀਤਾ ਹੈਗਾ ਕਿ ਹਾਂ ਠੀਕ ਹੈ, ਤੁਸੀਂ ਖਰਚਾ ਚੱਕੋ ਕਿ ਤੁਸੀਂ ਪੇਜ ਡਿਲੀਟ ਕਰ ਦਿਓ, ਤੁਸੀਂ ਉਹ ਡਿਲੀਟ ਕਰਤਾ ਮੈਸੇਜ। ਹੁਣ ਤੇ ਮੈਂ ਤੁਹਾਨੂੰ ਕਹਿੰਦੀ ਆ ਕਿ ਮੈਂ ਪੇਜ ਡਿਲੀਟ ਨਹੀਂ ਕਰਦੀ। ਜੇ ਤੁਸੀਂ ਖਰਚਾ ਚੱਕੋਗੇ ਨਾ, ਤੁਸੀਂ ਖਰਚਾ ਚੱਕੋ ਤੇ ਮੈਂ ਇੱਕ ਵੀ ਉਹੋ ਜਿਹੀ ਪ੍ਰਮੋਸ਼ਨ ਆਪਣੀ ਆਈਡੀ ਤੋਂ ਨਹੀਂ ਕਰਦੀ, ਇੱਕ ਵੀ ਹੁੰਦੀ ਆ। ਸੋ ਤੁਸੀਂ ਖਰਚਾ ਚੱਕ ਲਓ। ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੈਗਾ ਤਾਂ ਤੁਸੀਂ ਕਹਿਣ ਤੁਸੀਂ ਆਉਣਾ ਵਾ, ਕੋਈ ਨਹੀਂ, ਤੁਸੀਂ ਆ ਕੇ ਤੇ ਪਹਿਲਾਂ ਉਹ ਮੇਰੇ ਘਰ ਦੇਖ ਕੇ ਆਇਓ, ਠੀਕ ਹੈ, ਕਿ ਮੈਂ ਝੂਠ ਬੋਲਦੀ ਪਈ ਹਾਂ ਕਿ ਮੈਂ ਸੱਚ ਬੋਲਦੀ ਪਈ ਹਾਂ, ਕੀ ਗੱਲ ਹੈ ਕਿ ਨਹੀਂ ਗੱਲ, ਤੇ ਫਿਰ ਤੁਸੀਂ ਮੈਨੂੰ ਬੋਲਿਓ ਕੁਛ। ਤੇ ਜੇ ਰਹੀ ਗੱਲ ਤੁਸੀਂ ਕਹਿੰਦੇ ਗੰਦ ਸਾਫ਼ ਕਰਨਾ, ਤੇ ਸਿੰਪਲ ਪੇਡ ਪ੍ਰਮੋਸ਼ਨ ਨੂੰ ਗੰਦ ਨਹੀਂ ਬੋਲਦੇ, ਠੀਕ ਹੈ। ਦੁਨੀਆ ਤੇ ਨਸ਼ਾ, ਜਿਹਨੂੰ ਲੋਕਾਂ ਦੇ ਇੰਨੇ ਮਾਵਾਂ ਦੇ ਪੁੱਤ ਮਰਦੇ, ਇੰਨਾ ਕੁਛ ਗਲਤ ਹੋਣ ਡਿਆ ਆ, ਤੇ ਉਹ ਗੰਦ ਤੁਸੀਂ ਉਹ ਜਾ ਕੇ ਗੰਦ ਸਾਫ਼ ਕਰੋ ਕਿ ਹਾਂ ਕਿਸੇ ਦਾ ਭਲਾ ਵੀ ਹੋਵੇ, ਠੀਕ ਹੈ। ਸੋ ਕਿਸੇ ਬੰਦੇ ਦੀ ਪੇਡ ਪ੍ਰਮੋਸ਼ਨ ਬੰਦ ਕਰਨਾ, ਇਹਨੂੰ ਗੰਦ ਨਹੀਂ ਕਹਿੰਦੇ, ਠੀਕ ਹੈ। ਜੋ ਤੁਸੀਂ ਬੋਲਦੇ ਪਏ ਕਿ ਇਹ ਗੰਦ ਹੈ, ਗੰਦ ਨਹੀਂ, ਸਿੰਪਲ ਪੇਡ ਪ੍ਰਮੋਸ਼ਨ ਕਰਦੇ ਆ, ਠੀਕ ਆ। ਤੇ ਗੰਦ ਫਿਰ ਰਾਤ ਨੰਗੇ ਕੱਪੜੇ ਪਾ ਪਾ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਨੱਚਦੀਆਂ ਵਾ, ਤੁਸੀਂ ਉਹ ਗੰਦ ਆ, ਤੁਸੀਂ ਉਹ ਜਾ ਕੇ ਗੰਦ ਸਾਫ਼ ਕਰੋ ਨਾ, ਇਹਨੂੰ ਗੰਦ ਨਹੀਂ ਕਹਿੰਦੇ।
ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਿੱਧੀ ਗੱਲ ਕੀਤੀ ਕਿ ਮੈਂ ਸਟੋਰੀ ਪਾਉਣਾ, ਦੇਖ ਲਾ, ਠੀਕ ਹੈ। ਉਸ ਤੋਂ ਬਾਅਦ ਉਹਨੇ ਮੇਰੇ ਘਰ ਵਾਲੇ ਵਾਸਤੇ, ਚਲੋ ਠੀਕ ਹੈ, ਸਟੋਰੀ ਪਾਈ, ਕੋਈ ਚੱਕਰ ਨਹੀਂ, ਉਹਨੂੰ ਤੇ ਕੋਈ ਗੁੱਸਾ ਨਹੀਂ ਵੀ ਹਾਂ ਚਲੋ ਸਟੋਰੀ ਪਾਈ ਮੈਨੂੰ। ਪਰ ਮੈਨੂੰ ਸਭ ਤੋਂ ਵੱਧ ਇਹ ਚੀਜ਼ 'ਤੇ ਗੁੱਸਾ ਹੈ ਜਿਹਦੇ ਕਰਕੇ ਮੈਨੂੰ ਲੱਗਾ ਕਿ ਲਾਈਵ ਹੋਣਾ ਚਾਹੀਦਾ, ਠੀਕ ਹੈ। ਮੈਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਗੁੱਸਾ ਲੱਗਾ ਕਿ ਕਿਸੇ ਬਾਰੇ ਨਹੀਂ ਗੰਦੀ ਲੈਂਗੁਏਜ ਯੂਜ਼ ਕਰਨੀ। ਚਲੋ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ, ਕਿਉਂਕਿ ਮੈਂ ਜਾਂ ਮੇਰੇ ਘਰ ਵਾਲੇ ਨੂੰ ਅੱਜ ਤੱਕ ਅੰਮ੍ਰਿਤਪਾਲ ਮੈਂ ਚਲੋ ਸਾਡੀ ਰਿਕਾਰਡਿੰਗ ਪਾਈ ਜਿੱਦਾਂ ਮਰਜ਼ੀ, ਮੈਂ ਹੁਣ ਵੀ ਲਾਈਵ ਹੋਈ, ਮੈਂ ਉਹਨਾਂ ਬਾਰੇ ਇੱਕ ਵੀ ਗਲਤ ਵਰਡ ਯੂਜ਼ ਨਹੀਂ ਕੀਤਾ, ਨਾ ਉਹਨਾਂ ਨੇ ਮੇਰੇ ਘਰ ਵਾਲੇ ਨੇ ਫੋਨ ਪਾਉਣ 'ਤੇ ਕੋਈ ਵਰਡ ਗਲਤ ਯੂਜ਼ ਕੀਤਾ। ਇਹ ਆਪਣੀ ਗੱਲ ਕਲੀਅਰ ਕਰਦੇ ਪਏ ਹੈਗੇ, ਬਟ ਇਹਨਾਂ ਨੇ ਕਿੰਨੀ ਗੰਦੀ ਲੈਂਗੁਏਜ ਯੂਜ਼ ਕੀਤੀ ਹੈ, ਠੀਕ ਹੈ, ਕਿ ਗੱਲ ਸੁਣੋ, ਇਹ ਜਨਾਨੀ ਕਿਉਂ ਆਪਦੀ ਘਰ ਵਾਲੀ ਅੱਗੇ ਕਿਉਂ ਆਉਣਾ ਹੋਵੇ, ਕਹਿੰਦਾ ਘਰ ਵਾਲੀ ਅੱਗੇ ਕਿਉਂ ਕਰਦਾ, ਘਰ ਵਾਲੀ ਅੱਗੇ ਹੋ ਗੱਲ ਘਰ ਵਾਲੀ ਦੇ ਕਰਕੇ ਹੋਣ ਡਈ ਹੈ। ਸੋਸ਼ਲ ਮੀਡੀਆ 'ਤੇ ਪਹਿਲਾਂ ਘਰ ਵਾਲੀ ਆਈ ਕਿ ਫਿਰ ਉਹ ਮੇਰਾ ਘਰ ਵਾਲਾ, ਕਿਉਂਕਿ ਮੈਂ ਸੋਸ਼ਲ ਮੀਡੀਆ 'ਤੇ ਆਈ ਕਿ ਉਹਨੂੰ ਮੈਂ ਹੀ ਕਹਿੰਦੀ ਕਿ ਵੀਡੀਓ ਬਣਾ, ਮੇਰੇ ਨਾਲ ਆਓ, ਤੇ ਵੀਡੀਓ ਪਾਉਂਦੇ ਸੀਗੇ ਮੇਰੇ ਨਾਲ। ਤੇ ਨਾ ਉਹਨਾਂ ਦੀ ਕੋਈ ਮਜਬੂਰੀ ਹੈ ਕਿ ਸਭ ਕੁਛ ਮੈਂ ਵਲੋਗ 'ਚ ਬਣਾਇਆ, ਉਹਨਾਂ ਦਾ ਘਰ ਦੇਖ ਲਓ, ਸਭ ਕੁਛ ਵਧੀਆ ਉਹਨਾਂ ਦਾ ਸੈੱਟ, ਉਹਨੂੰ ਕੋਈ ਲੋੜ ਨਹੀਂ ਆ, ਉਹ ਮੇਰੇ ਕਰਕੇ ਮੇਰੇ ਨਾਲ ਆ ਸੋਸ਼ਲ ਮੀਡੀਆ 'ਤੇ, ਠੀਕ ਆ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਉਹਨਾਂ 'ਤੇ ਗੱਲ ਆਵੇ, ਤੇ ਨਾ ਮੈਂ ਇਹ ਚਾਹੁੰਦੀ ਕਿ ਉਹਨਾਂ ਬਾਰੇ ਕੋਈ ਗਲਤ ਬੋਲੇ ਤੇ ਮੈਂ ਚੁੱਪ ਕਰਕੇ ਸੁਣਨਾ, ਨਾ ਮੇਰੇ ਤੋਂ ਸੁਣਿਆ ਹੀ ਜਾਂਦਾ, ਠੀਕ ਆ। ਸੋ ਇਹ ਸਾਰੀਆਂ ਗੱਲਾਂ ਦੇ ਕਰਕੇ ਮੈਨੂੰ ਹੁਣ ਲਾਈਵ ਹੋਣਾ ਪਿਆ। ਤੇ ਜੇ ਹੁਣ ਵੀ ਕਿਸੇ ਨੂੰ ਲੱਗਦਾ ਕਿ ਹਾਂ, ਆਹ ਸਾਰੀ ਚੈਟ ਸੀਗੀ, ਠੀਕ ਹੈ। ਮੈਂ ਸਭ ਕੁਝ ਕਲੀਅਰ ਕੀਤਾ ਤੇ ਮੈਂ ਇਹ ਵੀ ਸਭ ਕੁਝ ਦਿਖਾਇਆ, ਜੋ ਜੋ ਮੈਂ ਬੋਲੀ ਮੈਂ ਸਭ ਕੁਝ ਦਿਖਾਇਆ, ਮੈਂ ਪ੍ਰੂਫ ਤੋਂ ਬਿਨਾਂ ਕੁਝ ਨਹੀਂ ਬੋਲੀ ਹੈਗੀ, ਠੀਕ ਆ। ਤੇ ਜੇ ਹੁਣ ਉਹ ਮੇਰੇ ਘਰ ਵਾਲੇ ਬਾਰੇ ਬੋਲਣਗੇ, ਮੈਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਗੰਦਾ ਗਲਤ ਲੱਗਾ, ਗੁੱਸਾ ਲੱਗਾ, ਕਿਉਂਕਿ ਇੰਨੀ ਗੰਦੀ ਲੈਂਗੁਏਜ ਕੋਈ ਕਿਸੇ ਬਾਰੇ ਕਿੱਦਾਂ ਯੂਜ਼ ਕਰ ਸਕਦਾ? ਕਿਉਂਕਿ ਬਾਅਦ 'ਚ ਕਹਿੰਦੇ ਕਿ ਤੇਰੇ ਘਰ ਵਾਲੇ ਨੂੰ ਬੋਲਣਾ ਨਹੀਂ ਆਉਂਦਾ, ਫੋਨ ਕਾਲ 'ਤੇ ਗਲਤ ਕਿੱਦਾਂ ਬੋਲਦਾ। ਮੇਰਾ ਘਰ ਵਾਲਾ ਇੱਕ ਵੀ ਦਿਖਾ ਦਿਓ ਜਿੱਥੇ ਤੁਹਾਨੂੰ ਉਹ ਗਲਤ ਬੋਲਿਆ ਹੋਵੇ। ਉਹ ਗਲਤ ਬੋਲਦਾ ਕਿ ਜਿਹੜਾ ਉਹਨਾਂ ਨੂੰ ਗਲਤ ਬੋਲੂ ਉਹ ਗਲਤ ਬੋਲ, ਕਿਉਂਕਿ ਆਪਣੇ ਬਾਰੇ ਕੋਈ ਵੀ ਬਿਨਾਂ ਵਜ੍ਹਾ ਗਲਤ ਨਹੀਂ ਸੁਣ ਸਕਦਾ, ਠੀਕ ਹੈ। ਤੇ ਸੋ ਤੁਸੀਂ ਸ਼ਾਇਦ ਚਾਹੁੰਦੇ ਹੋ ਕਿ ਮੇਰਾ ਘਰ ਵਾਲਾ ਅੱਗੇ ਆਵੇ, ਬਟ ਉਹ ਨਹੀਂ ਆ, ਕਿਉਂਕਿ ਇੱਥੇ ਮੇਰੀ ਗੱਲ ਹੁੰਦੀ, ਸਿਰਫ ਮੈਂ ਹੀ ਸਭ ਕੁਝ ਕਲੀਅਰ ਕਰੂੰਗੀ। ਮੈਂ ਕਿਸੇ ਨੂੰ ਕੁਝ ਗਲਤ ਨਹੀਂ ਬੋਲਦੀ, ਨਾ ਮੈਂ ਬੋਲੂੰਗੀ। ਮੈਂ ਸਿਰਫ ਆਪਣੀ ਗੱਲ ਕਲੀਅਰ ਕਰਦੀ ਪਈ ਹਾਂ ਤੇ ਮੈਂ ਕਰੂੰਗੀ, ਅੱਗੇ ਵੀ ਕਰੂੰਗੀ ਜੇ ਮੈਨੂੰ ਕੁਝ ਗਲਤ ਲੱਗੂਗਾ ਤੇ, ਠੀਕ ਆ। ਤੇ ਬਸ ਮੈਂ ਇਹੀ ਵਿਖਾਉਣਾ ਹੈ ਕਿ ਜਿਹੜੀ ਜਿਹੜੀ ਜੋ ਵੀ ਗੱਲ ਹੈਗੀ। ਹੁਣ ਵੀ ਜੇ ਕਿਸੇ ਨੂੰ ਕੁਛ, ਹੁਣ ਵੀ ਮੈਨੂੰ ਚਲੋ ਅੰਮ੍ਰਿਤਪਾਲ ਮਹਿਰੋਂ ਜੀ ਕਹਿੰਦੇ ਹੈਗੇ ਕਿ ਤੁਸੀਂ ਪੇਡ ਪ੍ਰਮੋਸ਼ਨ ਬੰਦ ਕਰ ਦਿਓ ਉਹ ਵਾਲੀ, ਠੀਕ ਹੈ। ਮੈਨੂੰ ਉਹ ਤੋਂ ਬੈਨੀਫਿਟ ਹੁੰਦਾ ਵਾ, ਮੈਨੂੰ ਮੇਰੇ ਘਰ ਦਾ, ਮੈਨੂੰ ਕੋਈ ਆਪਣੀ ਭੈਣ ਦੀ ਫੀਸ ਵਗੈਰਾ ਕੁਛ ਵੀ ਕਰਨੀ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ, ਠੀਕ ਹੈ। ਤੇ ਮੈਨੂੰ ਕੋਈ ਵੀ ਬੰਦਾ ਚਲੋ ਹੁਣ ਮੈਨੂੰ ਕਹੂਗਾ ਨਾ, ਚਲੋ ਮੈਂ ਠੀਕ ਹੈ, ਮੈਂ ਕਲੀਅਰ ਕਰ ਦਿੰਦੀ, ਮੈਂ ਨਹੀਂ ਪਾਉਂਦੀ, ਮੈਂ ਕੋਈ ਸਾਰੀ ਮੈਂ ਉਹ ਪ੍ਰਮੋਸ਼ਨ ਛੱਡੋ, ਮੈਂ ਸਾਰੀਆਂ ਪ੍ਰਮੋਸ਼ਨਾਂ ਬੰਦ ਕਰ ਦੂੰਗੀ, ਠੀਕ ਹੈ, ਕਿਸੇ ਵੀ ਟਾਈਪ ਦੀ ਬੰਦ ਕਰ ਦੂੰਗੀ, ਪਰ ਮੈਂ ਪੇਜ ਡਿਲੀਟ ਨਹੀਂ ਕਰ ਸਕਦੀ, ਠੀਕ ਹੈ। ਫਿਰ ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਨਾਂ ਦੀ ਸਕੂਲ ਦੀਆਂ ਫੀਸਾਂ ਦਿਓ, ਰੋਟੀ ਪਾਣੀ ਦਾ ਖਰਚਾ ਚੁੱਕੋ, ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ, ਪਰ ਮੈਨੂੰ ਇਹ ਚੀਜ਼ ਨਹੀਂ ਸਮਝ ਆਈ। ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਚੱਕਾਂਗੇ, ਬਾਅਦ ਵਿੱਚ ਮੈਸੇਜ ਡਿਲੀਟ ਕਰਨਾ ਮਤਲਬ ਕਿ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਗਲਤ ਲੱਗੀ, ਪਤਾ ਨਹੀਂ ਕਿਉਂ ਲੱਗੀ। ਸੋ ਮੈਂ ਆਪਣੀ ਗੱਲ ਕਲੀਅਰ ਕਰਨੀ ਮੈਂ ਕਰਤੀ, ਕਿਸੇ ਨੂੰ ਸਹੀ ਲੱਗਦਾ ਸਹੀ ਲੱਗੇ, ਕਿਸੇ ਨੂੰ ਗਲਤ ਲੱਗਦਾ ਗਲਤ ਲੱਗੇ, ਬਟ ਜੋ ਆ ਉਹ ਸਹੀ ਹੈ ਸਾਹਮਣੇ ਆ। ਮੈਂ ਵਿਦਆਊਟ ਪ੍ਰੂਫ ਕੁਛ ਨਹੀਂ ਬੋਲੀ ਹੈਗੀ।